ਇਹ ਮੇਰਾ ਨਾ ਹਰਜਿੰਦਰ ਕੌਰ ਜੀ ਤੁਹਾਡੇ ਕਿੰਨੇ ਬੱਚੇ ਆ ਮੇਰੇ ਬੱਚੇ ਭਾਜੀ ਮੇਰੇ ਦੋ ਵਿਆਹ ਜੇ ਪਹਿਲੀਆਂ ਬੇਟੀਆਂ ਮੇਰੀਆਂ ਦੋ ਪਹਿਲੇ ਵਿਆਹ ਚ ਨੇ ਦੋ ਇੱਕ ਅੱਲਾ ਹੀ ਇੱਕੋ ਇਹਦਾ ਨਾਮ ਸ਼ਰਨ ਸਿੰਘ ਸੀ ਪੱਕਾ ਤੇ ਦਾ ਜੀਵਨ ਫੌਜੀ ਕਹਿੰਦੇ ਫੌਜ ਰਹਿ ਕੇ ਆਇਆ ਕਿੰਨਾ ਚਿਰ ਫੌਜ ਰਹਿ ਕੇ ਫੌਜ 7 ਸਾਲ ਨੌਕਰੀ ਕੀਤੀ ਆ ਨਾ ਕਿੱਥੇ ਕਿੱਥੇ ਕੀਤੀ ਨੌਕਰੀ ਦੋ ਸਾਲ ਤਾਂ ਕੀਤੀ ਨੇ ਸ਼੍ਰੀਨਗਰ ਦੋ ਸਾਲ ਲੇਚ ਕੀਤੀ ਆ ਨਾ ਤੇ ਇੱਕ ਸਾਲ ਹੁਣ ਜੰਮੂ ਗਿਆ ਸੀ ਕਿੰਨਾ ਚਿਰ ਪਹਿਲਾਂ ਕਿਸ ਸਾਲ ਕੋ ਹੋ ਗਿਆ ਜੰਮੂ ਕੇ ਨੂੰ ਅੱਛਾ ਸਾਲ ਡੇਢ ਸਾਲ ਹੋ ਗਿਆ ਕੇ ਨੂੰ ਉਹ ਤਾਂ 2018 ਚ ਭਰਤੀ ਹੋਇਆ ਤੇ ਹੁਣ 9 ਮਹੀਨੇ ਹੋ ਗਏ ਨੇ ਬਾਹਰ ਗਏ ਨੂੰ ਕੰਜਰ ਨੂੰ ਹਾਂਜੀ ਇਹ ਜਿਹੜਾ ਹੁਣ ਜੀਵਨ ਫੌਜੀ ਫੌਜੀ ਇਸ ਕਰਕੇ ਕਿਹਾ ਜਾਂਦਾ ਇਹਨੂੰ ਇਹ ਫੌਜੀ ਫੌਜੀ ਕਿੰਨਾ ਬਣਾਇਆ ਸੀ ਹਾਂਜੀ ਮੈਂ ਪਲੱਸ 2 ਕਰਾਈ ਸੀ ਪਲੱਸ 2 ਦੇ ਪੇਪਰ ਨਹੀਂ ਦਿੱਤੇ ਜਦੋਂ ਭਰਤੀ ਹੋ ਗਿਆ ਤੇ ਕੀ ਸੋਚ ਕੇ ਨੂੰ ਫੌਜੀ ਬਣਾਇਆ ਪਰ ਮੈਂ ਸੋਚਿਆ ਮੇਰੇ ਘਰ ਦੀ ਗਰੀਬੀ ਮੁੜ ਜੇ ਮੇਰੇ ਘਰ ਦੀ ਗਰੀਬੀ ਬੜੀ ਬੜੇ ਮਾੜੇ ਹਾਲਤੀ ਸੀ ਮੈਂ ਕਹਿ ਬੇਟਾ ਭਰਤੀ ਹੋ ਤੇ ਮੇਰੇ ਘਰ ਦੀ ਗਰੀਬੀ ਮੁੜ ਪਰ ਮੈਂ ਪੜਾਹ ਜੀ ਦਾ ਜਦੋਂ ਪਿਓ ਮਰਿਆ ਛੋਟਾ ਜਿਹਾ ਪੰਜਵੀਂ ਚ ਪੜਦਾ ਸੀ ਤੇ ਉਸ ਤੋਂ ਬਾਅਦ ਇਹਨ ਮੈਂ ਪੜਾਹ ਲ ਖਾ ਕੇ ਭਰਤੀ ਕਿਰਾਏ ਪਹਿਲੀ ਭਰਤੀ ਮੇਰਾ ਪੁੱਤ ਹੋ ਗਿਆ ਤੇ ਮੇਰੇ ਪੁੱਤ ਨੇ ਬਹੁਤ ਸੋਹਣੀ ਨੌਕਰੀ ਕੀਤੀ ਹੈ 7 ਸਾਲ ਪਰ ਹੁਣ ਮੈਨੂੰ ਨਹੀਂ ਸਮਝ ਲੱਗੀ ਵੀ ਹੁਣ ਕੀ ਪਾਣਾ ਬਣਿਆ ਪੁੱਤ ਦੇ ਉਹ ਚੁਫ ਰਿਟਾਇਰਮੈਂਟ ਹੋ ਗਿਆ ਨਹੀਂ ਜੀ ਗੋੜਾ ਹੋ ਗਿਆ ਪੰਗੋੜਾ ਹੋ ਗਿਆ ਛੁੱਟੀ ਆਇਆ ਮੁੜ ਕੇ ਮੈਨੂੰ ਪਤਾ ਹੀ ਨਹੀਂ ਛੁੱਟੀ ਆਏ ਦਾ ਵੀ ਨਹੀਂ ਪਤਾ ਮੈਨੂੰ ਮੈਨੂੰ ਉਦੋਂ ਪਤਾ ਲੱਗਾ ਭਾਜੀ ਜਦੋਂ ਬਾਹਰ ਚੜਿਆ ਗਿਆ ਕਿੰਨਾ ਕਿੰਨਾ ਚਿਰ ਪਹਿਲਾਂ ਛੁੱਟੀ ਆਇਆ ਸੀ ਛੁੱਟੀ ਪਹਿਲਾਂ 9 ਮਹੀਨੇ ਚ ਗਿਆ ਆ ਕਿਹੜੇ 9 ਮਹੀਨੇ ਪਿਛਲੇ 9 ਮਹੀਨੇ ਵਿੱਚ ਇੱਕ ਤੇ ਆ 9 ਮਹੀਨੇ ਨਿਕਲੇ ਇੱਕ ਉਸ ਤੋਂ ਪਿਛਲਾ ਜਿਹੜਾ 9 ਮਹੀਨਾ ਹੁੰਦਾ ਹੈ ਉਹ ਚ ਛੁੱਟੀ ਆਇਆ ਉਹ ਚ ਛੁੱਟੀ ਆਇਆ ਕਿੰਨਾ ਚਿਰ ਕਰ ਰਿਹਾ ਦੋ ਮਹੀਨੇ ਛੁੱਟੀ ਕੱਟ ਕੇ ਗਿਆ ਅੱਛਾ ਹਾਂ ਫਿਰ ਕੋਈ ਗੱਲਬਾਤ ਨਹੀਂ ਸਾਨੂੰ ਪਤਾ ਹੀ ਨਹੀਂ ਇਹਨਾਂ ਗੱਲਾਂ ਦਾ ਹਾਂ ਬਾਰ ਕਦੋਂ ਗਿਆ ਬਾਰੇ ਮੇਰੇ ਕੱਲ 8-9 ਮਹੀਨੇ ਹੋ ਗਏ ਨੇ ਬਾਰ ਗਿਆ ਕੀ ਕਰ ਗਿਆ ਮੈਨੂੰ ਕੁਝ ਨਹੀਂ ਕਿਹਾ ਬਾਦਿਆ ਮੈਨੂੰ ਦੱਸਿਆ ਹੀ ਕੱਖ ਨਹੀਂ ਤੁਹਾਨੂੰ ਕਿੱਦਾਂ ਪਤਾ ਲੱਗਾ ਬਾਰ ਮੈਨੂੰ ਬਦੋਂ ਜਦੋਂ ਇਹ ਫੋਟੋ ਲੀਕ ਕੀਤੀ ਹੈ ਨਾ ਉਦੋਂ ਮੈਨੂੰ ਪਤਾ ਲੱਗਾ ਆ ਇਹ ਇਹ ਇੰਨਾ ਕੰਮ ਵਿੱਚ ਕਿੱਦਾਂ ਪਿਆ ਹੁਣ ਜਿਹੜਾ ਕੱਲ ਥਾਣੇ ਦੇ ਵਿੱਚ ਬੰਬ ਛੁੱਟਿਆ ਬਾਜੀ ਮੈਨੂੰ ਇਹ ਵੀ ਨਹੀਂ ਜੇ ਪਤਾ ਇਹਦੀ ਅਮਰਤਪਾਲ ਨਾਲ ਕਿਤੇ ਫੋਟੋ ਲੱਥੀ ਮੈਨੂੰ ਨਹੀਂ ਪਤਾ ਅਮਰਤਪਾਲ ਕੌਣ ਆ ਕੌਣ ਨੇ ਉਹਦੇ ਤੋਂ ਤੁਹਾਡੇ ਘਰ ਇੱਕ ਦੋ ਵਾਰੀ ਪੁਲਿਸ ਆਈ ਆ ਉਹਨਾਂ ਨੇ ਮੈਨੂੰ ਕੁਝ ਨਹੀਂ ਆਖਿਆ ਮੈਂ ਬੇਨਜਾਜ ਨਹੀਂ ਕਹਿਣਾ ਉਹਨਾਂ ਨੇ ਵੀ ਉਹਨੇ ਕਿਹਾ ਮਾਤਾ ਕਿੱ ਤੇ ਮੁਰਕਿਓ ਚਲੇ ਜਾਂਦੇ ਰਹੇ ਨੇ ਤੇ ਮੁਰਕਿ ਹੋਣ ਸਾਨੂੰ ਤੰਗ ਕੀਤਾ ਪੁਲਿਸ ਨੇ ਹੁਣ ਤੇ ਮੈਨੂੰ 5 ਦਿਨ ਥਾਣੇ ਰੱਖਿਆ ਉਹਨਾਂ ਨੇ ਮਾਲੇ ਵਾਲੀ ਚੌਂਕੀ 'ਚ ਰੱਖਿਆ ਉਹਨਾਂ ਨੇ ਮੇਰੀ ਭੈਣ ਦੇ ਕੋਲੋਂ ਚੋਕ ਕੇ ਲੈਂਦਾ ਮੈਂ ਭੈਣ ਕੋਲ ਅੱਖਾਂ ਬਣਾਉਣ ਗਈ ਹਾਂ ਤੇ ਮੇਰੀ ਭੈਣ ਨੂੰ ਵੀ ਚੋਕ ਲਿਆ ਮੇਰੇ ਭਨੂਜੇ ਨੂੰ ਵੀ ਚੋਕ ਲਿਆ ਇਹਨਾਂ ਨੇ ਬਿਨ ਜਾਜ਼ੀ ਚੋਕ ਲਿਆ ਜਦੋਂ ਮੈਨੂੰ ਇਹ ਚੋਕੜਾ ਸੀ ਮੇਰੇ ਭਨੂਜੇ ਤੇ ਭੈਣ ਨੂੰ ਤੇ ਨਾਲ ਚੋਕਦੇ ਉਹੋ ਇੱਕ ਮੌਂਦੇ ਤੋਂ ਉਹੋ ਖਾਂਦੇ ਸੀ ਬੱਚੇ ਉਹਨਾਂ ਦੇ ਰੋਲਣ ਦੇ ਨੇ ਤੇ ਇਸ ਕਰਕੇ ਤੇ ਜਦੋਂ ਇਹਨਾਂ ਲੀਕ ਹੋਈ ਆ ਫੋਟੋ ਪਹਿਲਾਂ ਮੈਨੂੰ ਕਹਿੰਦਾ ਰਿਹਾ ਮਾਂ ਫੋਰ ਮੀ ਫੋਨ ਤੇ ਮਮਾ ਠੀਕ ਠਾਕ ਆ ਕੋਈ ਗੱਲ ਬਾਤ ਨਹੀਂ ਮੈਂ ਠੀਕ ਠਾਕ ਆ ਫੌਜ ਚ ਮੇਰਾ ਫਿਕਰ ਨਾ ਕਰੀ ਫੋਨ ਲੇਟ ਵੀ ਹੋ ਜਾਏਗਾ ਨਾ ਤਾਂ ਤੂੰ ਚਿੰਤਾ ਨਾ ਕਰੀ ਬਾਜੀ ਸੱਤੀ ਅੱਠੀ ਅੱਠੀ ਦਿਨੀ ਮੈਨੂੰ ਫੋਨ ਆਉਣਾ ਤੇ ਮੈਂ ਕਿਹਾ ਫੌਜ ਚ ਫੌਜ ਚ ਫੌਜ ਚ ਤੇ ਮੈਨੂੰ ਉਦੋਂ ਪਤਾ ਲੱਗਾ ਜਦੋਂ ਫੋਟੋ ਦੀ ਲੀਕ ਹੋਈ ਫੋਟੋ ਕਿਹੜੀ ਲੀਕ ਹੋਈ ਸੀ ਕੋਈ ਬਾਹਰ ਦੀ ਹੋਈ ਸੀ ਅੱਛਾ ਕੋਈ ਬਾਹਰੋਂ ਆਈਏ ਫੋਟੋ ਵੀ ਮੈਂ ਬਾਹਰ ਦੇ ਦੇਸ਼ ਪਹੁੰਚ ਗਿਆ ਜੇ ਹਾਂਜੀ ਤੇ ਫੇਰ ਮੈਨੂੰ ਲੋਕੀ ਗੁੱਜੇ ਗੁੱਜੇ ਪੁੱਛਣ ਲੱਗੇ ਵੀ ਤੂੰ ਉਹਦੇ ਕਿੰਨੀ ਆ ਵੀ ਮੁੰਡਾ ਫੋਵਜਾ ਉਹ ਬਾਹਰ ਚਲੇ ਗਿਆ ਤੇ ਪਾਜੀ ਜੀ ਜਦੋਂ ਮੈਨੂੰ ਪਤਾ ਲੱਗਾ ਬਾਹਰ ਚਲੇ ਗਿਆ ਮੈਂ ਵੇੜੇ ਚ ਲੇក ਪੀ ਹਾਂ ਵੀ ਮੇਰਾ ਪੁੱਤ ਨੌਕਰੀ ਕਰਦਾ ਕਿਉਂ ਬਾਹਰ ਚਲੇ ਗਿਆ ਕਿਹੜੀ ਨੇਰੀ ਮੱਚ ਗਈ ਬੰਦੇ ਪਾਲਾ ਆ ਕੇ ਤਾਂ ਫੈਸਲਾ ਕਰ ਲੈਂਦੇ ਕੋਈ ਗੱਲ ਮੁਕਾਉਂਦੇ ਫੇਰ ਪਾਜੀ ਉਸ ਤੋਂ ਬਾਅਦ ਪੁਲਸ ਹੋਣੀ ਸ਼ੁਰੂ ਹੋ ਗਈ ਕਿਹੜੇ ਕਿਹੜੇ ਪਰਚੇ ਇੱਥੇ ਮੈਨੂੰ ਇਹ ਪਰਚੇ ਆਂਦਾ ਨਹੀਂ ਜੇ ਪਤਾ ਮੈਨੂੰ ਪਰਚੇ ਬੜੇ ਦਿੱਤੇ ਆ ਕਿ ਆ ਝੂਠੇ ਡ ਅੱਜ ਜਦੋਂ ਬਾਹਰ ਗਿਆ ਆ ਉਸ ਤੋਂ ਬਾਅਦ ਹੋਣੀ ਸੀ ਹਾਂਜੀ ਕੀ ਤਰ੍ਹਾਂ ਦੀ ਗੱਲ ਹੋਈ ਵੀ ਕਿਉਂ ਜਿਸ ਤਰ੍ਹਾਂ ਕੱਲ ਵਾਲੇ ਬੰਬ ਦੀ ਗੱਲ ਇਹ ਨਹੀਂ ਮੇਰੇ ਨਾ ਪਾਜੀ ਕਈ ਮੇਰੇ ਕੋ ਆ ਫੋਨ ਜੇ ਹਾਂ ਆ ਦੇਖ ਆ ਫੋਨ ਜੇ ਮੇਰੇ ਕੋ ਆਉਂਦਾ ਨਹੀਂ ਫੋਨ ਨਹੀਂ ਮੈਨੂੰ ਨਹੀਂ ਜੀ ਆਉਂਦਾ ਮੈਨੂੰ ਕਿਤੇ ਫੋਨ ਆਵੇ ਤਾਂ ਮੈਂ ਪੁੱਛਾਂ ਤੇ ਸਹੀ ਵੀ ਪੁੱਛ ਤੂੰ ਕਿਉਂ ਮੇਰੀ ਜ਼ਿੰਦਗੀ ਬਰਬਾਦ ਰਿਆਂ ਕਰ ਤਾ ਨਾ ਕਰ ਮੇਰੀ ਜ਼ਿੰਦਗੀ ਬਰਬਾਦ ਭਾਜ ਮੈਂ ਵਿਧਵਾ ਜਨਾਨੀ ਆ ਮੇਰੀ ਕੋਈ ਘਰ ਚ ਰਹਿਣਾ ਬੜਾ ਔਖਾ ਅਜਨਾਨੀਆਂ ਗਰੀਬੀਆਂ ਨੂੰ ਮੈਂ ਰੋਟੀ ਪਾਣੀ ਦੇਣ ਦੀ ਤੇ ਮੇਰੇ ਲੱਗੇ ਆ ਜਾਂਦੀ ਆ ਤੂੰ ਤੁਸ ਤਾਨੂੰ ਰੋਟੀ ਪਾਣੀ ਕਹੋਂ ਦਿੰਦਾ ਕੋਈ ਨਹੀਂ ਦਿੰਦਾ ਮੈਂ ਆਪੇ ਪਕਾਉਣੀ ਆ ਕਮਾਂਦੀ ਕਿਥੋਂ ਕੁਝ ਨਹੀਂ ਮੈਂ ਕਿੱਦਾਂ ਰੋਟੀ ਪਾਣੀ ਚੱਲਦਾ ਕੱਦਾਂ ਚਲੋ ਰੋਟੀ ਪਾਣੀ ਤੇ ਮਾੜਾ ਚੰਗਾ ਚੱਲਣਾ ਹੀ ਜੀਵਨ ਦਾ ਮਾੜਾ ਮੋਟਾ ਪਿਆਲੀ ਬੰਨਾ ਹੈਗਾ ਮੇਰਾ ਹੈਗਾ ਕਿੰਨੀ ਪਿਆਲੀ ਹੈਗੀ ਇਹ 2 ਕਿੱਲੇ ਪਿਆਲੀ ਮੇਰੀ ਉੱਤੋਂ ਠੇਕਾ ਠੋਕਾ ਹਾਂਜੀ ਠੇਕਾ ਠੋਕਾ ਲੈਣੀ ਆ ਹਾਂਜੀ ਜੀ ਹੁਣ ਤੁਹਾਡਾ ਪੁੱਤ ਸੁਣਦਾ ਹੋਵੇ ਤਾਂ ਕੀ ਕਹੋਗੇ ਉਹਨੂੰ ਕੀ ਹੱਕਾ ਮੇਰਾ ਪੁੱਤ ਸੁਣਦਾ ਐ ਮੈਂ ਤਾਂ ਇਹੋ ਹੀ ਆਖਣਾ ਪੁੱਤ ਨਾ ਦਵਾਈ ਖਾ ਕੇ ਮਰ ਜਾਣਾ ਹੀ ਪਤ ਮੇਰੀ ਜ਼ਿੰਦਗੀ ਕੋਈ ਨਹੀਂ ਉਹ ਪਤ ਮੇਰੀ ਜ਼ਿੰਦਗੀ ਕੋਈ ਨਹੀਂ ਮੈਂ ਬਿਮਾਰ ਹੋਵੇ ਮੇਰਾ ਸਰੀਰ ਕੰਬਣ ਡਿਆ ਅੱਖ ਤੂੰ ਕਿਵੇਂ ਤਰੀ ਆੱਖੇ ਮੈਨੂੰ ਲੱਭਦਾ ਨਹੀਂ ਬਾਜੀ ਮੇਰੇ ਲੱਗੇ ਨਹੀਂ ਕੋਈ ਣਕ ਜਨਾਨੀ ਪੈਂਦੀ ਡਰਦੀ ਵੀ ਪਤਾ ਨਹੀਂ ਕਦੋਂ ਪੁਲਿਸ ਪੈਜਣੀ ਤੇ ਕਦੋਂ ਲੈ ਜਾਣਾ ਉਹਨੂੰ ਕਿਹਨੇ ਮੇਰੇ ਲੱਗੇ ਨਹੀਂ ਕੋਈ ਆਉਂਦਾ ਹੁਣ ਮੈਂ ਸਾਰਾ ਦਿਨ ਇਸ ਤਰ੍ਹਾਂ ਹੀ ਪਹੀਰਾ ਨਰ ਜਾਇਚ but